ਮੇਰੇ ਵੱਲੋਂ ਸਤਿ ਸ੍ਰੀ ਅਕਾਲ। Goat Star ਚੈਨਲ ਦੇਖਣ ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਬਾਈ ਜੀ, ਅੱਜ ਆਪਾਂ ਪਹੁੰਚੇ ਹੋਏ ਆ ਮੌੜ ਬੱਕਰਾ ਮੰਡੀ ਤੇ, ਜੋ ਕਿ ਅੱਜ ਪਹਿਲਾ ਦਿਨ ਸਟਾਰਟ ਆ ਬੱਕਰੀ ਦਾ ਮੰਡੀ ਦਾ। ਤੇ ਤੁਹਾਨੂੰ ਆਪਾਂ ਰੌਣਕਾਂ ਦਿਖਾਉਣੇ ਅੱਜ ਦੀਆਂ। ਮੰਡੀ ਬਹੁਤ ਵਧੀਆ ਭਰੀ ਆ, ਜਿਵੇਂ ਪਹਿਲਾ ਦਿਨ ਲੱਗਿਆ। ਤੇ ਬਾਕੀ ਆਪਾਂ ਦਿਖਾਉਣੇ ਵੀ ਤੁਹਾਨੂੰ, ਚੈੱਕ ਕਰਕੇ ਦੇਖਿਓ, ਬਹੁਤ ਸੋਹਣੀ ਮੰਡੀ ਭਰੀ ਆ। ਵੱਧ ਤੋਂ ਵੱਧ ਵੀਰ, ਵਪਾਰੀ ਵੀਰ ਬਹੁਤ ਪਹੁੰਚੇ ਹੋਏ ਆ, ਬੱਕਰੀਆਂ ਲੈ ਕੇ ਵੱਧ ਤੋਂ ਵੱਧ ਪਹੁੰਚੇ। ਲਓ ਜੀ, ਇੱਧਰ ਸਟਾਲ ਆ। ਪਹਿਲਾਂ ਤਾਂ ਆਪਾਂ ਪਹਿਲੀ ਸਟਾਲ ਦਿਖਾਉਣੇ ਤੁਹਾਨੂੰ, ਜੋ ਕਿ ਲੱਗੀ ਪਈ ਹੈਗੀ ਇੱਥੇ। ਦੇਖੋ ਬਈ, ਐਂਟਰੀ ਗੇਟ ਤੋਂ ਰੌਣਕ ਆ ਬਈ ਜੀ ਇਹ। ਤੇ ਬਾਈ ਚੱਲਦੀ ਚੱਲਦੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਦੇਖੋ ਜੀ, ਇੱਧਰ ਦਲਾਲ ਬਾਈ ਪਹੁੰਚੇ ਹੋਏ ਹੈਗੇ, ਬੈਠੇ। ਇੱਧਰ ਸਟਾਲ ਲੱਗੀ ਹੋਈ ਚਾਹ ਦੀ। ਇੱਧਰ ਗਾਣੇ ਵਾਲਾ ਵੀਰ ਨਾਲ ਆਪਾਂ ਕਰਦੇ ਗੱਲਬਾਤ। ਹਾਰ ਸ਼ਿੰਗਾਰ ਲੈ ਕੇ ਆਏ ਬੱਕਰੀਆਂ ਦਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਕਿਹੜੇ ਪਿੰਡੋਂ ਆਏ ਜੀ?
ਅਸੀਂ ਆਏ ਬੁਢਲਾਡੇ ਤੋਂ।
ਬੁਢਲਾਡੇ ਤੋਂ ਜੀ।
ਆ ਲਓ ਜੀ, ਆਹ ਤੈਨੂੰ ਵਧੀਆ ਦਿੰਦਾ।
ਲਓ ਜੀ ਬਾਈ ਜੀ, ਬੁਢਲਾਡੇ ਤੋਂ ਆਏ ਹੈਗੇ। ਦੇਖੋ ਬਾਈ, ਹਾਰ ਸ਼ਿੰਗਾਰ, ਬੱਕਰੀਆਂ ਦੇ ਝੋਲੇ ਹੋ ਗਏ ਬਾਈ। ਦੇਖੋ ਜੀ, ਮੌੜ ਮੰਡੀ ਹੈ ਬਾਈ, ਹਰ ਵੀਰਵਾਰ।
ਮੌੜ ਮੰਡੀ
ਇਹ ਜਿੱਥੇ ਆਪਣੇ ਪਸ਼ੂ ਮੰਡੀ ਲੱਗਦੀ ਸੀ, ਉਹਦੇ ਵਿੱਚ ਹੀ ਲੱਗਦੀ ਹੈ ਬਾਈ ਇਹ।
ਗਾਹਕ ਨੂੰ ਟੱਕਰਦਾ ਮੈਂ।
ਬਹੁਤ ਵਧੀਆ ਮੰਡੀ ਭਰੀ ਹੋਈ ਹੈ ਬਾਈ।
ਮੋਰਾ ਇੱਧਰ ਨਿਗਾਹ ਰੱਖੀ।
ਦੇਖੋ ਬਈ, ਇਧਰ ਬਾਈ ਵੀ ਪਹੁੰਚੇ ਵੇ ਇਧਰ।
ਆ ਗਲਤੀ ਨਹੀਂ ਬਣਾਓ ਪਹਿਲਾਂ।
ਦੇਖੋ ਬਈ। ਬਾਈ ਸਤਿ ਸ਼੍ਰੀ ਅਕਾਲ,
ਠੀਕ ਆ ਜੀ।
ਕੀ ਹਾਲ ਆ?
ਵਧੀਆ ਵਧੀਆ, ਚੜ੍ਹਦੀ ਕਲਾ।
ਕਿਵੇਂ ਲੱਗੀ ਮੰਡੀ ਅੱਜ?
ਠੀਕ ਆ, ਵਧੀਆ। ਬਾਕੀ ਦੇਣੇ ਅੱਜ ਪਹਿਲੀ ਵਾਰ ਆਇਆ ਪ੍ਰਬੰਧ।
ਪਹਿਲਾ ਦਿਨ ਹੀ ਹੈ ਨਾ ਅੱਜ?
ਹਾਂ, ਪਹਿਲਾ ਦਿਨ ਕਰਕੇ।
ਪਹਿਲਾ ਦਿਨ ਕਰਕੇ ਮੰਡੀ ਵਧੀਆ ਭਰੀ ਹੈ ਨਾ?
ਹਾਂ, ਮੰਡੀ ਭਰੀ ਵਧੀਆ, ਬਾਕੀ ਪ੍ਰਬੰਧ ਦੇ ਸਾਰੇ ਅਜੇ ਪ੍ਰਬੰਧ ਵਧੀਆ ਕਰ ਦੇਣਗੇ ਤਾਂ ਵਪਾਰੀ ਪਹੁੰਚਣ ਲੱਗ ਜਾਣਗੇ।
ਹਾਂ, ਸਹੀ ਹੈ ਜੀ।
ਬਾਕੀ ਪ੍ਰਬੰਧਾਂ ਦੇ ਸਾਰੇ।
ਬਾਕੀ ਕੋਈ ਵਿਕਿਆ ਆਪਣਾ ਸਮਾਨ?
ਬਾਕੀ ਉਹ ਆਈ ਜਾਂਦੇ, ਬਸ ਦੇਖਦੇ ਆਂ ਅਸੀਂ ਕਿਹੜਾ ਕਾਰੀਆ ਪਾਉਣੀ ਬੱਟਾ।
ਠੀਕ ਹੈ ਜੀ। ਲੈ ਵੀ ਬਾਕੀ ਆ ਦੇਖੋ, ਇੱਧਰ ਵੀ ਮਾਲ ਆਈ ਜਾਂਦਾ। ਲੈ ਜੀ, ਤੁਹਾਨੂੰ ਹੋਰ ਵੀ ਦਿਖਾਉਣੇ ਆਪਾਂ, ਨਾਲ ਨਾਲ ਜੁੜੇ ਰਹੋ ਆਪਣੀ ਵੀਡੀਓ ਨਾਲ। ਤੇ ਬਈ ਵੀਡੀਓ ਵੱਧ ਤੋਂ ਵੱਧ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਓ। ਇਧਰ ਬਾਈ ਕੁਲਫੀਆਂ ਵਾਲਾ ਪਹੁੰਚਿਆ ਹੋਇਆ। ਲਓ, ਇਧਰ ਬਾਈ ਕਬੂਤਰ ਲੈ ਕੇ ਆਇਆ ਪਿਆ। ਦੇਖੋ। ਸਤਿ ਸ਼੍ਰੀ ਅਕਾਲ ਬਾਈ, ਕਿਹੜੇ ਪਿੰਡੋਂ ਆਏ? ਬੁਰਜ ਤੋਂ। ਕਿੰਨੇ ਕਬੂਤਰ ਲੈ ਕੇ ਆਏ ਅੱਜ?
ਉਹ ਤਾਂ ਪਹਿਲੇ ਦਿਨ ਹੀ ਲੈ ਕੇ ਆਏ।
ਪਹਿਲੇ ਦਿਨ ਹੀ ਲੈ ਕੇ ਆਏ। ਅੱਛਾ, ਮੰਡੀ ਕਿਵੇਂ ਲੱਗੀ ਅੱਜ ਪਹਿਲੇ ਦਿਨ ਦੀ?
ਮੰਡੀ
ਵਧੀਆ ਭਰੀ ਵੀ ਆ। ਠੀਕ ਹੈ ਜੀ। ਇੱਧਰ ਬਾਈ ਗਾਨੇ ਲੈ ਕੇ ਆਏ ਹੋਏ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਵੇਂ ਆ ਕੰਮ ਕਾਰ?
ਕੰਮ ਕਾਰ ਠੀਕ ਆ ਵੀਰੇ।
ਠੀਕ ਹੈ ਜੀ। ਅੱਜ ਕਿਵੇਂ ਲੱਗੀ ਜੀ ਮੰਡੀ ਅੱਜ?
ਇਹ ਮੰਡੀ ਚੱਲ ਪੂ ਜੀ, ਇਹ ਐਡੀ ਕੋਈ ਮੁਸ਼ਕਲ ਵਾਲੀ ਗੱਲ ਨਹੀਂ, ਚੱਲ ਪੂ। ਦੇਖੋ ਤੁਸੀਂ ਕਿੰਨੀ ਭਰੀ ਹੋਈ ਹੈ।
ਹਾਂ, ਪਹਿਲੇ ਦਿਨ ਹੀ ਕਾਫੀ ਭਰ ਗਏ ਨੇ ਮੰਡੀ।
ਪਹਿਲੇ ਦਿਨ ਕਰਕੇ, ਕਿਉਂਕਿ ਹਲਚਲ ਹੋਈ ਵੀ ਸੀ ਨਾ ਮੰਡੀਆਂ ਦੀ, ਉਸ ਕਰਕੇ ਅੱਜ ਵੀ ਬਹੁਤ ਵਧੀਆ ਭਰ ਗਈ ਜੀ।
ਹਾਂ ਹਾਂਜੀ। ਤੇ ਹੁਣ ਇੱਥੋਂ ਦੇ ਮੰਨ ਕੇ ਚੱਲੋ ਸ਼ੈੱਡ ਵਗੈਰਾ, ਛਾਂ ਦਾ ਪੂਰਾ ਪ੍ਰਬੰਧ ਹੈਗਾ ਬਈ?
ਹਾਂ, ਸਾਰਾ ਦੇਖੋ ਜੀ, ਕੋਈ ਪੱਲੀ ਲਵਾਉਣ ਦੀ ਲੋੜ ਨਹੀਂ, ਸੈੱਟ ਲੱਗੇ ਹੋਏ ਨੇਗੇ।
ਠੀਕ ਹੈ ਜੀ।
ਪਾਣੀ ਖੁਰਲੀਆਂ, ਕੋਈ ਦਿੱਕਤ ਨਹੀਂ, ਖੁਰਲੀ ਚੱਕਣ ਦੀ ਵੀ ਲੋੜ ਨਹੀਂ ਘਰੋਂ।
ਠੀਕ ਹੈ ਜੀ। ਖੁਰਲੀਆਂ ਦਾ ਵੀ ਪ੍ਰਬੰਧ ਪੱਕਾ ਹੀ ਹੈ ਜੀ ਇੱਥੇ।
ਪੱਕਾ ਜੀ।
ਠੀਕ ਹੈ ਜੀ। ਤੇ ਬਾਕੀ ਵੀ ਕਿਵੇਂ ਲੱਗੀ ਤੁਹਾਨੂੰ ਮੰਡੀ ਅੱਜ ਪਹਿਲੇ ਦਿਨ ਦੀ?
ਬਹੁਤ ਵਧੀਆ ਲੱਗੀ ਵੀਰੇ।
ਠੀਕ ਹੈ ਜੀ। ਮਾਲ ਵਿਕਿਆ ਆਪਣਾ ਕੋਈ?
ਮਾ ਆਪਣਾ ਹਾਂ ਚੱਲੀ ਜਾਂਦਾ ਜੀ ਕੰਮ, ਬਾਕੀ ਲੋਕੇਸ਼ਨ ਬਹੁਤ ਵਧੀਆ ਜੀ।
ਹਾਂਜੀ। ਇਹ ਹਰ ਵੀਰਵਾਰ ਬਾਈ ਮੌੜ ਬੱਕਰਾ ਮੰਡੀ, ਜਿੱਥੇ ਪਸ਼ੂਆਂ ਵਾਲੀ ਮੰਡੀ ਲੱਗਦੀ ਹੈ ਆਪਣੇ, ਇਹ ਮੰਡੀ ਉੱਥੇ ਹੀ ਭਰਦੀ ਹੈ ਬਈ।
ਹਾਂਜੀ।
ਇਹ ਗਾਨੀਆਂ ਲੈ ਕੇ ਆਏ ਬੱਕਰੀਆਂ ਦਾ ਹਾਰ ਸ਼ਿੰਗਾਰ। ਇੱਧਰ ਬਾਈ ਬੱਕਰੀਆਂ ਆ ਦੇਖੋ ਬਈ, ਇਹ ਲੈ ਕੇ ਚੱਲੇ ਆ, ਸੌਦੇ ਚੱਲੀ ਜਾਂਦੇ ਆ। ਬਾਈ ਕਿਹੜੇ ਪਿੰਡੋਂ ਆਏ ਹੋ?
ਲੁਧਿਆਣੇ ਤੋਂ।
ਕਿਹੜੇ ਤੋਂ?
ਲੁਧਿਆਣਾ ਸ਼ਹਿਰ।
ਲੁਧਿਆਣੇ ਤੋਂ। ਠੀਕ ਹੈ। ਕਿੰਨੇ ਕੁ ਪਸ਼ੂ ਲੈ ਲਏ?
ਹਾਲੇ ਦਾ ਪੰਜ ਛੇ ਲਿੱਤੇ ਨੇ।
ਪੰਜ ਛੇ ਲੈ ਲਏ। ਕਿੰਨੇ ਕੁ ਲੈ ਕੇ ਆਣੇ ਆਪਾਂ?
ਲੈ ਕੇ ਜਾਣੇ ਤੀਹ ਨਾਲ।
ਤੇਰਾਂ।
ਤੀਹ।
ਕੀ ਸੇਲ ਪਰਚੇਜ਼ ਆਪਣਾ?
ਨਹੀਂ, ਆਪਾਂ ਦੁਕਾਨ ਤੇ ਵੇਚੀਦਾ, ਤੀਹ ਨਾਲ ਲੈ ਕੇ ਜਾਣੇ।
ਅੱਛਾ, ਦੁਕਾਨ ਤੇ ਵੇਚਦੇ। ਠੀਕ ਹੈ ਜੀ। ਲੋ ਵੀ ਇਹਨਾਂ ਨੇ ਵੀ ਅੱਗੇ ਵੇਚਣੇ ਹੁੰਦੇ। ਤੇ ਇੱਧਰ ਦਲਾਲ ਪਹੁੰਚਿਆ। ਗੱਗੀ, ਕੀ ਹਾਲ ਆ? ਤੇ ਗੱਗੀ ਆ ਜਿਹੜਾ ਭਾਗੀ ਬਾਂਦਰ ਜ਼ਿਆਦਾ ਬੱਕਰਾ ਮੰਡੀ ਤੇ ਮਿਲਦਾ ਆਪਾਂ ਨੂੰ। ਤੇ ਇੱਧਰ ਬਾਈ ਤੁਹਾਨੂੰ ਦਿਖਾਉਣੇ ਆ ਹੋਰ ਵੀ ਕਾਫੀ ਇੱਧਰ ਦੁਕਾਨਾਂ ਲੱਗੀਆਂ ਹੋਈਆਂ। ਪਿੱਛੇ ਦੇਖੋ ਬਾਈ ਬੱਕਰੇ ਲਈ ਬੈਠੇ ਹੈਗੇ। ਦੇਖੋ ਬਈ, ਮਾਰੋ ਨਿਗਾਹ ਇੱਧਰ, ਬੱਕਰੇ ਬੱਕਰੀਆਂ ਨਵੇਂ ਲੈ ਕੇ ਆਏ ਹੋਏ, ਪੂਰੀ ਵਧੀਆ ਭਰ ਗਈ ਵੀ ਮੰਡੀ। ਪਹਿਲਾ ਦਿਨ ਸੀ ਮੰਡੀ ਦਾ ਅੱਜ। ਇਹ ਬਈ ਛਾਂ ਦੇ ਪ੍ਰਬੰਧ ਦੇਖੋ, ਸ਼ੈੱਡ ਪਾਏ ਵੇ ਆ, ਖੁਰਨੀਆਂ ਲੱਗੀਆਂ। ਦੇਖੋ ਜੀ, ਇੱਧਰ ਸੌਦੇ ਵੀ ਚੱਲੀ ਜਾਂਦੇ ਨਾਲ ਨਾਲ।
अरे तुझे कह दिया पर्ची चाहिए हो गई, फिर तो मैं उसके बच्चे को पूछूं तो ले कितना बात लगा दे दो दो सौ से मैं कहा पर्ची तू के साथ उसका बच्चे
ਆ ਬੱਕਰੇ ਦਾ ਸੌਦਾ ਬਈ।
और नहीं वो खाने की कर दे।
ਉਹ ਬਈ ਪਰਚੀ ਕਰਾਉਣੀ ਆ।
ਲੋ ਵੀ ਸੌਦਾ ਹੋ ਗਿਆ ਇਹਨਾਂ ਦਾ।
ਜਾ ਉੱਥੇ ਕਿਲੇ ਆ ਨਾ ਖਾਨ ਪੁੱਛੇ ਨਾ ਕਿਹਾ ਕੁਛ।
ਹਾਂ ਇੱਧਰ ਬਾਈ ਬੱਕਰੇ ਕਾਫੀ ਲੱਗੇ, ਬੱਕਰੇ ਬੱਕਰੀਆਂ। ਬਾਈ ਜੀ ਵੱਧ ਤੋਂ ਵੱਧ ਪਹੁੰਚੋ, ਵਧੀਆ ਮੰਡੀ ਭਰੀ ਆ, ਵਧੀਆ ਪ੍ਰਬੰਧ ਆ ਗਏ। ਉਧਰ ਪਿੱਛੇ ਵੀ ਗੱਡੀਆਂ ਲੱਗੀਆਂ ਹੋਈਆਂ, ਮਾਲ ਵੀ ਖੜਾ ਆ, ਇੱਧਰ ਵੀ ਮਾਲ ਖੜਾ, ਆਪਾਂ ਵੀ ਦਿਖਾਉਣੇ। ਵਧੀਆ ਚੰਗਾ ਮਾਲ ਆ ਬਈ, ਵਿੱਚ ਹੀ ਖੱਸੀ ਬੱਕਰੇ ਆ, ਆਂਡੂ ਬੱਕਰੇ ਆ। ਦੇਖੋ ਬਈ, ਬਾਕੀ ਛਾਂ ਦਾ ਪੂਰਾ ਪ੍ਰਬੰਧ ਆ ਬਈ। ਆ ਬਾਈ ਵੀ ਬੱਕਰੇ ਬੱਕਰੀਆਂ ਲੈ ਕੇ ਕਰਦੇ ਆਪਾਂ ਗੱਲਬਾਤ। ਦੇਖੋ ਇਧਰ ਛਾਂ ਦਾ ਪੂਰਾ ਪ੍ਰਬੰਧ ਆ ਬਈ, ਵਧੀਆ ਸ਼ੈੱਡ ਪਾਏ ਵੇ ਆ, ਤੰਬੂ ਦਾ ਕੋਈ ਖਰਚਾ ਲੱਗਣਾ ਤੇ ਸਿੱਧਾ ਥੱਲੇ ਲਾਉਣਾ ਲੈ ਕੇ ਮਾਲ ਆਪਾਂ।
ਆਇਆ ਤੂੰ ਪਰਚੀ ਮੈਂ ਹੀ ਰੱਖਾਂ, ਤੂੰ ਰੱਖਿਆ ਕੋਈ
ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਕਿਹੜੇ ਪਿੰਡੋਂ ਆਏ ਹੋ?
ਮੈਂ ਉਸ ਤੋਂ ਆਇਆ ਬਈ।
ਲਾਹੌਰ ਤੋਂ ਜੀ। ਕਿੰਨਾ ਮਾਲ ਲੈ ਕੇ ਆਏ ਜੀ ਆਪਾਂ ਅੱਜ?
ਇਹ ਹੈਗੇ ਆ ਜੀ ਦਸ ਬਾਰਾਂ ਪਸ਼ੂ ਆ।
ਦਸ ਬਾਰਾਂ ਪਸ਼ੂ ਲੈ ਕੇ ਆਏ ਬਾਈ। ਬਾਈ ਬੱਕਰੇ ਵੀ ਵਿੱਚ, ਬੱਕਰੀਆਂ ਵੀ ਹਨਾ, ਪੱਠਾਂ ਵੀ ਆ।
ਬੱਕਰੀਆਂ ਵੀ, ਹਾਂ, ਪੱਠਾਂ ਵੀ ਆ ਬਈ।
ਠੀਕ ਹੈ ਬਾਈ। ਤੇ ਕਿਵੇਂ ਲੱਗੇ ਬਈ ਮੰਡੀ ਅੱਜ ਦੀ?
ਮੰਡੀ ਠੀਕ ਆ ਬਾਈ, ਮੰਡੀ ਬਹੁਤ ਵਧੀਆ ਭਰੀ ਆ।
ਵਿਕਿਆ ਕੋਈ ਮਾਲ ਆਪਣਾ?
ਹਜੇ ਤਾਂ ਬਈ ਕੋਈ ਵਿਕਿਆ ਨਹੀਂ, ਹਜੇ ਗਾਹਕ ਆਏ ਤੋਂ ਪਤਾ ਲੱਗੂ।
ਅੱਛਾ, ਹਜੇ ਚ- ਸਟਾ- ਆ ਕੇ ਖੜੇ ਆ ਹਜੇ।
ਹਾਂ ਹਜੇ ਆ ਨਵੀਂ ਮੰਡੀ ਹੈ ਨਾ, ਪਹਿਲੀ ਅੱਜ, ਫਿਰ ਅੱਜ ਇੱਕ ਉਧਰ ਡਾਕਟਰ ਦੀ ਲੱਗੀ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ,
ਬਾਕੀ ਤੁਹਾਨੂੰ ਛਾਂ ਛੂੰ ਦਾ ਵਧੀਆ ਲੱਗਿਆ ਬਾਈ?
ਵਧੀਆ ਵਧੀਆ ਬਾਈ, ਵਧੀਆ ਵਧੀਆ। ਹਾਂ, ਹੋਰ ਹੋਰ ਮੰਡੀ 'ਚ ਕੋਈ ਕਮੀ ਨਹੀਂ, ਹੁਣ ਸੌਦਿਆਂ ਦਾ ਪਤਾ ਲੱਗੂ ਬਾਈ ਗਾਹਾਂ।
ਲੈ ਪੂਰਾ ਪ੍ਰਬੰਧ ਆ ਬਾਈ ਕਹਿੰਦੇ। ਠੀਕ ਹੈ ਜੀ।
ਹਾਂ
ਬਾਕੀ ਮੰਡੀ ਵਧੀਆ ਭਰੀ ਆ ਨਾ ਬਈ ਪਹਿਲਾ ਦਿਨ ਕਰਕੇ।
ਹਾਂ ਹਾਂ, ਵਧੀਆ ਵਧੀਆ।
ਚਲੋ ਠੀਕ ਹੈ ਬਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਲੋ ਬਈ ਇਧਰ ਬਾਈ ਦੇ ਪਸ਼ੂ ਬੈਠੇ ਆ। ਬਾਕੀ ਅੱਛਾ, ਲਓ ਬਈ ਵਧੀਆ ਮੰਡੀ ਭਰ ਗਈ ਬਈ। ਬਾਈ ਜੀ ਵੱਧ ਤੋਂ ਵੱਧ ਪਸ਼ੂ ਲੈ ਕੇ ਹੋਰ ਵੀ ਪਹੁੰਚੋ, ਵਪਾਰੀ ਬਹੁਤ ਆਈ ਜਾਂਦਾ।
ਉਹ ਨਹੀਂ ਆ ਲੈਤਾ
ਤਾਂ ਦੇਖੋ ਬਈ ਬਹੁਤ ਵਧੀਆ ਮੰਡੀ ਭਰੀ ਆ, ਵਧੀਆ ਬੈਠੇ ਆ।
ਆਲਾ ਤੇ ਐਵੇਂ ਫਾਂਸੀ ਕਿਉਂ ਦਿੱਤੀ ਆ? ਥੱਲੇ ਬੰਨ ਉਹਨੇ ਅੱਡ ਥੱਲੇ ਬੰਨ ਲੈ, ਕੋਈ ਨਾ ਤੇ ਗੱਡੀ ਨਾਲ ਬਣੇ ਥੱਲੇ ਬੰਨ ਲੈ। ਇਹ ਕਿੰਨੇ ਪੈਣ?
ਇੱਧਰ ਬਾਈ ਬੱਕਰਾ ਲੈ ਕੇ ਆਪਾਂ ਕਰਦੇ ਆ ਗੱਲਬਾਤ ਕਿਹੜੀ ਬਰੀਡ ਆ। ਦੇਖੋ ਵੀ ਕੰਨ ਕੁੰਨ ਪੂਰੇ ਆ, ਚੰਗਾ ਕੱਦ ਕਾਠ ਆ ਬੱਕਰੇ ਦਾ। ਆਪਾਂ ਕਰਦੇ ਆ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ ਕਿਹੜੇ ਪਿੰਡੋਂ ਆਏ ਹੋ ਜੀ?
ਕੋਟਸ਼ਮੀਰੋ ਬਾਈ।
ਕੋਟ ਸਮੀਰੋ ਜੀ। ਕੈ ਦੰਦ ਹੋ ਗਏ ਬੱਕਰਾ?
ਇਹ ਅੱਠ ਦੰਦ ਆ ਬਾਈ।
ਸੇਲ ਕਰਨ ਵਾਸਤੇ ਲੈ ਕੇ ਆਏ?
ਹਾਂਜੀ, ਸੇਲ ਵਾਸਤੇ।
ਲਓ ਵੀ ਅੱਠ ਦੰਦ ਬਾਈ, ਦੰਦ ਵੀ ਚੈੱਕ ਕਰਾ ਦਿਓ ਇੱਕ ਵਾਰੀ। ਦੇਖੋ ਵੀ ਅੱਠ ਦੰਦ ਬੱਕ- ਬੱਕਰਾ ਹੈਗਾ, ਬਹੁਤ ਸੋਹਣਾ ਬਾਈ। ਕਿੰਨੀ ਹਾਈਟ ਹੋ ਗਈ ਇਹਦੀ?
ਇਹਦੀ ਤਰਤਾਲੀ ਪਲੱਸ ਆ ਬਈ।
ਤਰਤਾਲੀ ਪਲੱਸ ਹਾਈਟ ਆ ਬਈ ਇਹਦੀ। ਕਿਹੜੀ ਬਲੱਡ ਲਾਈਨ ਬਾਈ ਆਪਣੇ ਕੋਲ ਇਹ?
ਇਹ ਪਿਓਰ ਬੀਟਲ ਚ ਆ ਬਈ।
ਪਿਓਰ ਬੀਟਲ ਚ, ਆਪਣੇ ਘਰ ਦੇ ਪਾਲੇ ਬਾਈ?
ਘਰ ਦਾ ਪਲੇ।
ਠੀਕ ਹੈ ਜੀ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹ ਸੱਤਰ ਹਜ਼ਾਰ ਰੁਪਏ।
ਸੱਤਰ ਹਜ਼ਾਰ ਜੀ। ਲੈਣ ਦੇਣ ਜੀ?
ਹਾਂਜੀ।
ਠੀਕ ਹੈ ਜੀ।
ਲੈਣ ਵਾਲੇ ਮਾਨਤਾਨ ਹੋਰ ਹੋ ਜੂਗਾ।
ਲੈ ਲੈਣ ਵੇਲੇ ਬਾਈ ਕਹਿੰਦੇ ਮਾਨਤਾਨ ਹੋਰ ਹੋਰ ਹੋ ਜੂਗਾ। ਜਿਹਨੇ ਬਾਈ ਨੇ ਬੱਕਰਾ ਲੈਣਾ ਹੋਵੇ ਬਾਈ ਪਹੁੰਚੇ ਆ ਮੌੜ ਪਸ਼ੂ ਮੰਡੀ ਤੇ, ਜਿੱਥੇ ਆਪਣੀ ਮੱਝਾਂ ਦੀ ਮੰਡੀ ਲੱਗਦੀ ਹੈ ਬਈ, ਉਸੇ ਮੰਡੀ 'ਚ ਅੱਜ ਪਹਿਲਾ ਦਿਨ ਆ ਵੀਰਵਾਰ, ਹਰ ਵੀਰਵਾਰ ਮੰਡੀ ਲੱਗਿਆ ਕਰੂਗੀ ਇਹ ਮੌੜ। ਵਧੀਆ ਮੰਡੀ ਭਰੀ ਹੋਈ ਬਈ। ਪ੍ਰਬੰਧ ਕਿਵੇਂ ਲੱਗੇ ਇੱਥੋਂ ਦੇ?
ਪ੍ਰਬੰਧ ਬਹੁਤ ਵਧੀਆ ਬਈ।
ਛਾਂ ਛੂੰ ਦਾ ਬਈ?
ਮੈਂ ਕਿਹਾ ਬਈ A to Z ਵਧੀਆ ਸਾਰਾ ਕੁਝ।
ਵਧੀਆ। ਖੁਰਨੀ ਲਿਆਉਣ ਦੀ ਲੋੜ ਪੈਂਦੀ ਹੈ?
ਨਾ ਨਾ, ਲੋੜ ਹੀ ਨਹੀਂ ਖੁਰਨੀ ਦਾ, ਬਣੀਆਂ ਪਈਆਂ ਇੱਥੇ ਪੱਕ।
ਠੀਕ ਹੈ ਬਾਈ ਕਹਿੰਦੇ ਖੁਰਨੀਆਂ ਬਣੀਆਂ ਹੋਈਆਂ, ਲਿਆਉਣ ਦੀ ਲੋੜ ਨਹੀਂ। ਧੰਨਵਾਦ ਬਾਈ ਜੀ। ਇੱਧਰ ਬਾਈ ਮਾਲ ਹੋਰ ਵੀ ਆਈ ਜਾਂਦਾ, ਦੇਖੋ ਵੀ ਵਧੀਆ ਮਾਲ ਆਈ ਜਾਂਦਾ ਹੋਰ ਵੀ ਆਪਣਾ ਇੱਥੇ। ਤੇ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਵਿੱਚ ਮਾਈਕਾਂ ਦੇ ਹਵਾ ਦੀ ਆਵਾਜ਼ ਵੀ ਆਉਂਦੀ ਹੋਊਗੀ, ਕਿਉਂਕਿ ਹਵਾ ਥੋੜੀ ਜ਼ਿਆਦਾ ਚੱਲੀ ਜਾਂਦੀ ਹੈਗੀ।
ਦੇਖੋ ਬਈ ਇੱਧਰ ਪਸ਼ੂ ਪੂਰੀ ਫੁੱਲ ਬਾਈ ਮੰਡੀ ਭਰੀ ਵੀ ਆ। ਇੱਧਰ ਬਜ਼ੁਰਗ ਲੈ ਕੇ ਆਏ ਹੋਏ ਹੈਗੇ ਬੱਕਰੀਆਂ। ਕਰਦੇ ਆਪਾਂ ਗੱਲਬਾਤ ਕਿਹੜੀ ਜਗ੍ਹਾ ਤੋਂ ਆਏ ਹੈਗੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਠੀਕ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਬਾਪੂ ਜੀ?
ਕਾਲੇ ਵਾਲੀ ਮੰਡੀ ਤੋਂ।
ਕਾਲੇ ਵਾਲੀ ਮੰਡੀ ਤੋਂ ਜੀ। ਕਿੰਨੇ ਪਸ਼ੂ ਲਿਆਂਦੇ ਜੀ?
ਬਾਰਾਂ ਪਸ਼ੂ।
ਬਾਰੋ ਬਾਰਾਂ ਜੀ। ਵਿਕੇ ਜੀ ਕੋਈ ਆਪਣੀਆਂ ਅੱਜ?
ਨਹੀਂ ਵਿਕੇ।
ਕੱਲਾ ਬੱਕਰੀਆਂ ਦਾ ਹੀ ਆਪਣਾ?
ਇਹ ਬੱਕਰੀ।
ਕੱਲਾ ਬੱਕਰੀਆਂ ਦਾ ਹੀ ਹੈ ਜੀ। ਠੀਕ ਹੈ ਜੀ। ਤੇ ਛਾਂ ਛੂੰ ਦੇ ਵਧੀਆ ਪ੍ਰਬੰਧ ਹੈ ਜੀ ਇੱਥੇ?
ਹਾਂ, ਵਧੀਆ ਜੀ।
ਵਧੀਆ ਜੀ। ਚਲੋ ਠੀਕ ਹੈ ਬਾਪੂ ਜੀ। ਦੇਖੋ ਬਾਈ, ਬਾਪੂ ਜੀ ਲੈ ਕੇ ਆਏ ਬੱਕਰੀਆਂ, ਹਜੇ ਤੀਕ ਕਹਿੰਦੇ ਕੋਈ ਵਿਕੀ ਨਹੀਂ ਗੀ। ਛਾਂ ਦਾ ਖਾਸ ਪ੍ਰਬੰਧ ਆ, ਚੰਗੇ ਪਸ਼ੂ ਆ ਬਾਪੂ ਕੋਲੇ। ਦੇਖੋ ਜੀ, ਵੈਸੇ ਹੀ ਬਾਪੂ ਕੁੜਤੇ ਚਾਦਰੇ ਚ ਆਏ ਆ। ਪੰਜਾਬ ਦਾ ਪੁਰਾਣਾ ਵਿਰਸਾ ਜੋ ਬਾਪੂ ਜੀ ਸਾਂਭੀ ਬੈਠੇ ਹੈਗੇ। ਇੱਧਰ ਵੀ ਬਾਈ ਬੈਠੇ ਆਪਣੇ ਮਾਲ ਲੈ ਕੇ। ਬਈ ਵਧੀਆ ਪ੍ਰਬੰਧ ਆ ਛਾਂ ਦਾ, ਕੋਈ ਖੁਰਨੀ ਲਿਆਉਣ ਦੀ ਲੋੜ ਨਹੀਂ ਪੈਂਦੀ। ਦੇਖੋ ਨਾਲ ਹੀ ਖੁਰਨੀਆਂ ਇਹਨਾਂ ਦੇ। ਮੰਡੀ ਦਾ ਅੱਜ ਪਹਿਲਾ ਦਿਨ ਆ ਬਈ, ਪਹਿਲੇ ਦਿਨ ਕਰਕੇ ਵੀ ਮੰਡੀ ਵਧੀਆ ਭਰਦੀ ਆ। ਆਪਾਂ ਦੁਬਾਰੇ ਲੋਕੇਸ਼ਨ ਦੀ ਗੱਲ ਕਰੀਏ ਬਈ, ਇਹ ਮੰਡੀ ਲੱਗਦੀ ਹੈਗੀ ਆਪਣੀ ਮੌੜ, ਜਿੱਥੇ ਪਸ਼ੂ ਮੰਡੀ ਲੱਗਦੀ ਆ ਮੱਝਾਂ ਵਾਲੀ, ਉੱਥੋਂ ਦੀ ਹੈ ਇਹ ਉਹੀ ਜਗ੍ਹਾ ਵੀਰੇ। ਜੇ ਕਿਸੇ ਨੂੰ ਵੀ ਲੋਕੇਸ਼ਨ ਦਾ ਨਾ ਪਤਾ ਲੱਗੇ ਤਾਂ ਆਪਾਂ ਉੱਥੋਂ ਪੁੱਛ ਕੇ ਆ ਸਕਦੇ ਵੀ ਜਿੱਥੇ ਬਈ ਮੱਝਾਂ ਵਾਲੀ ਗਾਂ ਮੰਡੀ ਲੱਗਦੀ ਆ, ਉਹ ਮੰਡੀ 'ਚ ਜਾਣਾ। ਇਹ ਮੰਡੀ ਹਰ ਵੀਰਵਾਰ ਭਰਿਆ ਕਰੂਗੀ ਇੱਥੇ। ਦੇਖੋ ਬਈ ਵਧੀਆ ਮੰਡੀ ਭਰੀ ਹੋਈ ਹੈ ਇੱਧਰ। ਤੇ ਬਾਕੀ ਬਾਈ ਜੀ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਮੈਂਟ ਜ਼ਰੂਰ ਕਰਿਓ ਤਾਂ ਕਿ ਇਹ ਵੀਡੀਓ ਹੋਰ ਲੋਕਾਂ ਤੱਕ ਵੀ ਪਹੁੰਚ ਜੇ। ਤੇ ਬਾਈ ਉੱਧਰ ਵੀ ਕਾਫੀ ਮਾਲ ਲੱਗਿਆ ਹੋਇਆ ਹੈਗਾ, ਇੱਧਰ ਵੀ ਕਾਫੀ ਮਾਲ ਖੜਾ ਵੀ, ਪਿੱਛੇ ਖੜਾ, ਕਾਫੀ ਗੱਡੀਆਂ ਆਈ ਜਾਂਦੀਆਂ ਹੋਰ ਵੀ। ਜੇ ਆਪਾਂ ਇਹ ਮੰਡੀ ਜੇ ਥੋੜੀ ਘੱਟ ਜਗ੍ਹਾ 'ਚ ਹੁੰਦੀ ਤਾਂ ਤੁਹਾਨੂੰ ਹੋਰ ਵੀ ਜ਼ਿਆਦਾ ਇਕੱਠ ਦਿਸਣਾ ਸੀਗਾ। ਇੱਧਰ ਵੀ ਬਈ ਕਾਫੀ ਮਾਲ ਖੜਾ ਗਾ, ਇਹਦੀ ਬੈਕ ਸਾਈਡ ਤੇ ਖੜਾ ਕੁਛ ਮਾਲ, ਉਹ ਬਾਈ ਇੱਧਰ ਲਈ ਖੜੇ ਆ ਮਾਲ। ਬਾਕੀ ਵੀ ਮੰਡੀ ਵਧੀਆ ਭਰੀ ਆ, ਵਪਾਰੀ ਵੀਰ ਵੀ ਤੇ ਬੱਕਰੀ ਪਾਲਕ ਵੀਰ ਵੀ ਜ਼ਰੂਰ ਪਹੁੰਚਿਆ ਕਰੋ ਮੰਡੀ ਤੇ ਬਈ ਹਰ ਵੀਰਵਾਰ ਮੌੜ ਬੱਕਰਾ ਮੰਡੀ, ਜਿੱਥੇ ਬਈ ਮੱਝਾਂ ਗਾਂ ਵਾਲੀ ਮੰਡੀ ਲੱਗਦੀ ਹੈ। ਇਹ ਮੰਡੀ ਵੀ ਉਸੇ ਜਗ੍ਹਾ ਤਾਂ ਹੀ ਭਰਨ ਲੱਗ ਗਈ, ਹਰ ਵੀਰਵਾਰ ਮੰਡੀ ਭਰਿਆ ਕਰੂਗੀ। ਛਾਂ ਦਾ, ਪਾਣੀ ਦਾ ਵਧੀਆ ਪ੍ਰਬੰਧ ਆ। ਬਾਈ ਇੱਧਰ ਪਸ਼ੂ ਕੱਢੀ ਜਾਂਦੇ ਆ, ਇਹ ਹੁਣੀ ਆਏ ਹੈਗੇ।
ਆਪਣੀ ਵੀਡੀਓ ਵੀ ਆਈ ਜਾਂਦੀ ਹੈ।
ਤੇਰੀ ਵੀਡੀਓ ਵੀ ਆ ਗਈ ਬਾਈ।
ਹਾਂ, ਉੱਭੇ ਤੋਂ ਆਏ ਜੀ, ਡਿਸਟ੍ਰਿਕਟ ਮਾਨਸਾ ਜੀ ਆਪਣੀ।
ਕਿਹੜੇ ਪਿੰਡੋਂ ਆਇਆ ਬਾਈ? ਠੀਕ ਹੈ ਜੀ।
ਤੇ ਬੱਕਰੀਆਂ ਲੈ ਕੇ ਆਏ ਸੀ ਕੁਛ, ਆਪਣੇ ਕੋਲੇ ਡੌਗ ਰੱਖੇ ਹੋਏ ਆ ਤੇ ਆਪਣੇ ਕੋਲੇ ਹੋਰ ਮੁਰਗੇ ਵਗੈਰਾ ਅਸੀਲ ਵਧੀਆ ਕੁਆਲਿਟੀ ਦੇ ਤੇ ਜਾਨਵਰ ਲੈ ਕੇ ਆਏ ਸੀ।
ਠੀਕ ਹੈ ਜੀ।
ਤੁੰਗ ਵਾਲੀ ਲੱਗਦੀ ਸੀ ਪਹਿਲਾਂ ਮੰਡੀ ਤੇ ਉਹ ਪ੍ਰਸ਼ਾਸਨ ਨੇ ਬੰਦ ਕਰਾਤੀ ਸੀਗੀ, ਤੇ ਆ ਹੁਣ ਮੌੜ ਮੰਡੀ ਲੱਗਣ ਲੱਗੀ ਆ।
ਠੀਕ ਹੈ ਜੀ।
ਇੱਥੇ ਪਸ਼ੂ ਮੇਲਾ ਵੀ ਲੱਗਦਾ ਗਾ ਵੱਡਾ, ਤੇ ਪਹਿਲੀ ਵਾਰ ਅੱਜ ਮੰਡੀ ਲੱਗੀ ਆ ਇੱਥੇ। ਇਕੱਠ ਵੀ ਦੇਖਣ ਨੂੰ ਵਧੀਆ ਮਿਲ ਰਿਹਾ ਹੈਗਾ ਤੇ ਹੋਰ ਵੀ ਜਾਨਵਰ ਵੀ ਵਧੀਆ ਆਏ ਹੈਗੇ, ਤੇ ਬਾਕੀ ਦੇਖਦੇ ਆ, ਕੋਈ ਗੱਲ ਨਹੀਂ, ਟਾਈਮ ਦੇ ਨਾਲ ਨਾਲ ਇਕੱਠ ਵਧੀ ਜਾਂਦਾ ਹੈਗਾ। ਕਾਫੀ ਦੂਰੋਂ ਲੋਕ ਇੱਥੇ ਚੱਲ ਕੇ ਆਏ ਹੈਗੇ ਆਪਣੇ ਪਸ਼ੂ ਲੈ ਕੇ। ਸੋਹਣੇ ਤੋਂ ਸੋਹਣੇ ਪਸ਼ੂ ਨੇ ਇੱਥੇ, ਬੱਕਰੇ, ਮੱਝਾਂ, ਫੁੱਲ ਪ੍ਰਕਾਰ ਦਾ ਇੱਥੇ ਪਸ਼ੂ ਹੈਗੇ। ਤੇ ਬਾਕੀ ਤੁਸੀਂ ਇੱਧਰ ਦੇਖ ਸਕਦੇ ਹੋ ਕਿੱਦਾਂ ਇਕੱਠ ਭਰ ਭਰ ਕੇ ਹਨਾ।
ਜੇ ਪ੍ਰਬੰਧਾਂ ਦੀ ਗੱਲ ਕਰੀਏ, ਕਿਵੇਂ ਆ ਪ੍ਰਬੰਧ ਉੱਥੋਂ ਦੇ?
ਪ੍ਰਬੰਧ ਇੱਥੇ ਵਧੀਆ ਬਣਿਆ ਗਾ, ਪਾਣੀ ਪੂਣੀ ਦਾ ਮਾਹੌਲ ਚੰਗਾ, ਠੰਡਾ ਪਾਣੀ, ਕੈਂਪਰ ਰੱਖੇ ਹੋਏ ਹੈਗੇ। ਜਿ- ਜਿੱਦਾਂ ਕਿ ਗਰਮੀ ਪੈ ਰਹੀ ਹੈ ਇੰਨੀ ਹਨਾ, ਤੇ ਪਾਣੀ ਦਾ ਮਾਹੌਲ ਇਹਨਾਂ ਕੈਂਪਰ ਭਰ ਕੇ ਵਧੀਆ ਰੱਖੇ ਹੋਏ ਹੈਗੇ।
ਹੂੰ।
ਤੇ ਇਹਨਾਂ ਦੀ ਜਿਹੜੀ ਪ੍ਰਬੰਧਕ ਕਮੇਟੀ ਆ ਉਹ ਵਧੀਆ ਹੈਗੀ। ਜਿੱਦਾਂ ਕਿ ਅਸੀਂ ਕੁੱਤੇ ਲਿਆਏ ਸੀ, ਉਹਨਾਂ ਦੀ ਕੋਈ ਫੀਸ ਨਹੀਂ, ਬੱਕਰੀਆਂ ਦੀ ਫੀਸ ਹੈਗੀ ਆ ਤੇ ਮੱਝਾਂ ਦੀ ਫੀਸ ਹੈਗੀ ਹੈਗੀ। ਤੇ ਹੋਰ ਦੇਖਿਆ ਜਾਵੇ ਇੱਥੇ ਮਾਹੌਲ ਵਧੀਆ ਹੀ ਆ ਹਲੇ ਤੱਕ, ਤੇ ਅੱਗੇ ਮੈਨੂੰ ਲੱਗਦਾ ਹੈਗਾ ਵੀ ਮੰਡੀ ਇੱਥੇ ਵਧੀਆ ਲੱਗਿਆ ਕਰੂਗੀ।
ਠੀਕ ਹੈ ਬਾਈ। ਕਿੰਨੇ ਪਸ਼ੂ ਲੈ ਕੇ ਆਏ ਆਪਾਂ ਅੱਜ?
ਪਸ਼ੂ ਅੱਜ ਚਾਰ ਤਾਂ ਬੱਕਰੀਆਂ ਨੇ ਆਪਣੇ ਕੋਲੇ, ਇੱਕ ਆਪਣੇ ਕੋਲੇ ਹੈਗੀ ਆ ਡੌਗ ਫੀਮੇਲ ਜਰਮਨ ਸ਼ੈਫਰਡ ਦੀ, ਤੇ ਆਪਣੇ ਕੋਲੇ ਚਾਰ ਮੁਰਗੇ ਹੈਗੇ।
ਕਿੰਨੇ ਪੈ ਗਏ ਆਪਣੇ?
ਵਿਕੇ ਹਜੇ ਰੇਟ ਲੱਗੀ ਜਾਂਦੇ ਹੈਗੇ, ਬਸ ਜੇ ਵਧੀਆ ਰੇਟ ਲੱਗਿਆ ਆਪਾਂ ਪਸ਼ੂ ਉਦੋਂ ਦੇਣੇਗੇ।
ਠੀਕ ਹੈ ਜੀ।
ਠੀਕ ਹੈ, ਓਕੇ।
ਬਾਕੀ ਪ੍ਰਬੰਧ ਵਧੀਆ ਕਿ ਇੱਥੋਂ ਦੇ?
ਪ੍ਰਬੰਧ ਪੂਰਾ ਜੀ, ਓਕੇ ਦੀ ਰਿਪੋਰਟ ਆ ਜਮਾਂ।
ਠੀਕ ਹੈ ਜੀ। ਬਾਈ ਕਹਿੰਦਾ ਪ੍ਰਬੰਧ ਪੂਰੇ ਹੈਗੇ। ਇਹ ਵੀ ਕਾਫੀ ਹੋਰ ਵੀ ਜਾਨਵਰ ਰੱਖਦੇ ਹੈਗੇ। ਇੱਧਰ ਵੀ ਮਾਲ ਕਾਫੀ ਖੜਾ, ਇੱਧਰ ਲਾਈ ਜਾਂਦੇ ਆ ਮਾਲ ਹਜੇ। ਦੇਖੋ ਬਾਈ, ਲਓ ਵੱਧ ਤੋਂ ਵੱਧ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਬਾਈ ਆਪਣੀ ਵੀਡੀਓ। ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ।